ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਤਨ ਦੀ ਮਿੱਟੀ ਦੇਖ ਲਈ ਹੈ ਚੈਨਲ ਸੰਗਤਾਂ ਦੇ ਰੂਬਰੂ ਇੱਕ ਵਾਰੀ ਹਫ਼ਤਾਵਾਰੀ ਪ੍ਰੋਗਰਾਮ ਦੇ ਤਹਿਤ ਅੱਜ ਫੇਰ ਹਾਜ਼ਰ ਹਾਂ ਭਾਈ ਬੁੱਧ ਸਿੰਘ ਝਾਮਕਾ ਜੀ ਦੇ ਨਾਲ, ਜੋ ਕਿ ਹੱਕ ਸੱਚ ਆਵਾਜ਼ ਦੇ ਮੁਖੀ ਹਨ ਅਤੇ ਇਹਨਾਂ ਦੇ ਨਾਲ ਚੱਲ ਰਹੇ ਮਸਲੇ ਦੇ ਤਹਿਤ ਅਸੀਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੰਗਣਾ ਰਨੌਤ ਪਿਛਲੇ ਸਮੇਂ ਦੇ ਵਿੱਚ ਵੀ ਵਿਵਾਦਾਂ ਦੇ ਵਿੱਚ ਰਹੀ ਔਰ ਹੁਣ ਉਹਨੇ ਇੱਕ ਐਮਰਜੈਂਸੀ ਫਿਲਮ ਬਣਾ ਕੇ ਤੇ ਇਹ ਫਿਰ ਦੁਬਾਰਾ ਵਿਵਾਦਾਂ ਵਿੱਚ ਘਿਰੀ ਹੈ। ਔਰ ਮੈਂ ਇਹ ਭਾਈ ਬੁੱਧ ਸਿੰਘ ਝਾਮਕਾ ਜੀ ਤੋਂ ਜਾਣਨਾ ਚਾਹਾਂਗਾ ਕਿ ਇਸ ਬਾਰੇ ਇਹਨਾਂ ਦਾ ਕੀ ਵਿਚਾਰ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਤਨ ਦੀ ਮਿੱਟੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਨੀ ਜੀ। ਔਰ ਨਾਲ ਦੀ ਨਾਲ ਜਿਹੜਾ ਅਸੀਂ ਮਸਲਾ ਡਾਕਟਰ ਸਾਹਿਬ ਨੇ ਸਾਨੂੰ ਸਵਾਲ ਕੀਤਾ ਵਾ ਕਿ ਐਮਰਜੈਂਸੀ ਫਿਲਮ ਜਿਹੜੀ ਬਣਾਈ ਗਈ ਆ, ਉਹਦੇ ਸਬੰਧ ਵਿੱਚ ਜਿਹੜੇ ਵਿਚਾਰ ਸੰਗਤਾਂ ਤੱਕ ਅਸੀਂ ਪਹੁੰਚਾਉਣੇ ਆ, ਇਹਨੂੰ ਵੱਧ ਤੋਂ ਵੱਧ ਤੁਸੀਂ ਗਾਂਹ ਹੋਰਨਾਂ ਵੀਰਾਂ ਤੱਕ ਵੀ ਪਹੁੰਚਾਇਆ ਕਰੋ ਤੇ ਕਮੈਂਟਾਂ ਦੇ ਵਿੱਚ ਸਾਡੇ ਵਿਚਾਰਾਂ ਦੇ ਜਵਾਬ ਦਿਆ ਕਰੋ ਕਿ ਸਰੋਤੇ ਹੀ ਦੱਸ ਸਕਦੇ ਨੇ ਕਿ ਅਸੀਂ ਗਲਤ ਕਹਿ ਰਹੇ ਹਾਂ ਕਿ ਸਹੀ ਕਹਿ ਰਹੇ ਹਾਂ, ਕਿਉਂਕਿ ਬੋਲਣ ਵਾਲੇ ਦਾ ਕੰਮ ਹੁੰਦਾ ਬੋਲਣਾ ਤੇ ਸੁਣਨ ਵਾਲੇ ਨੇ ਉਹਦਾ ਸਹੀ ਔਰ ਗਲਤ ਦਾ ਜਵਾਬ ਦੇਣਾ ਹੁੰਦਾ ਵਾ। ਤੇ ਜਿਹੜਾ ਡਾਕਟਰ ਸਾਹਿਬ ਤੁਸੀਂ ਸਵਾਲ ਕੀਤਾ ਵਾ ਕੰਗਣਾ ਰਨੌਤ ਬਾਰੇ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਕੰਗਣਾ ਰਨੌਤ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਜਾਣਕਾਰੀ ਨਹੀਂ ਗੀ।
ਜੀ,
ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸਿੱਖਾਂ ਦਾ ਇਤਿਹਾਸ ਪੜ੍ਹਨਾ ਚਾਹੀਦਾ ਵਾ। ਔਰ ਜੋ ਵੀ ਇਹ ਫਿਲਮ ਬਣਾਈ ਗਈ ਆ, ਔਰ ਮੈਂ ਇਹ ਗੱਲ ਕਹੂੰਗਾ ਕਿ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਸਿੱਖਾਂ ਦੇ ਨਾਲ ਹੋਇਆ ਧੱਕਾ ਸਰਕਾਰਾਂ ਵੱਲੋਂ, ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਧੱਕਾ ਕਰਕੇ ਸੰਗਤਾਂ ਦੇ ਨਾਲ ਅੱਜ ਉਹਦੇ ਤੇ ਇੱਕ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਫਿਲਮ ਬਣਾ ਕੇ।
ਜੀ
ਔਰ ਮੈਂ ਨਾਲ ਦੀ ਨਾਲ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਸਿੱਖ ਆ ਉਹ ਕਿਸੇ ਔਰਤ ਦੇ ਬਰਖਲਾਫ ਨਹੀਂ ਬੋਲਦਾ ਔਰ ਸਿੱਖ ਦਾ ਹਮੇਸ਼ਾ ਹੀ ਇਸਤਰੀ ਪ੍ਰਤੀ ਸਤਿਕਾਰ ਰਿਹਾ ਵਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੇ ਸਟੋਰੀ ਲਿਖਦੇ ਆ, ਫਿਲਮਾਂ ਤਿਆਰ ਕਰਦੇ ਆ, ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਕਿ ਜਿਸ ਫਿਲਮ ਨੂੰ ਅਸੀਂ ਤਿਆਰ ਕਰ ਰਹੇ ਆ, ਇਹਦੀ ਸਟੋਰੀ ਨੂੰ ਲਿਖਣ ਤੋਂ ਪਹਿਲਾਂ ਅਸੀਂ ਉਸ ਧਰਮ ਦੇ, ਕਿਸੇ ਵੀ ਧਰਮ ਦੇ ਉੱਤੇ ਫਿਲਮ ਬਣਾਈ ਜਾਂਦੀ ਆ, ਪਹਿਲਾਂ ਉਹਦੇ ਤੇ ਸਟੱਡੀ ਕਰਨਾ ਚਾਹੀਦਾ ਵਾ ਕਿ ਉਸ ਧਰਮ ਦਾ ਕਿਰਦਾਰ ਕੀ ਸੀ।
ਜੀ
ਔਰ ਸਿੱਖਾਂ ਦਾ ਕਿਰਦਾਰ ਉਹ ਆ, ਮੈਂ ਦੱਸਣਾ ਚਾਹੁੰਦਾ ਕੰਗਣਾ ਨੂੰ ਕਿ ਜਦੋਂ ਮੁਗਲਾਂ ਦਾ ਰਾਜ ਸੀ, ਹਿੰਦੂਆਂ ਦੀਆਂ ਬੱਚੀਆਂ ਨੂੰ ਚੁੱਕ ਕੇ ਟਕੇ ਟਕੇ ਨੂੰ ਵੇਚਿਆ ਜਾਂਦਾ ਸੀ ਤੇ ਸਿੱਖ ਧਾੜਵੀ ਹੋ ਕੇ ਉਹਨਾਂ ਧੀਆਂ ਭੈਣਾਂ ਨੂੰ ਬਚਾ ਕੇ ਲਿਆਉਂਦੇ ਸੀ। ਸਿੱਖ ਨੇ ਕਦੀ ਇਹ ਨਹੀਂ ਸੋਚ ਕੇ ਲੜਾਈ ਲੜੀ ਕਿ ਮੈਂ ਹਿੰਦੂ ਵਾਸਤੇ ਲੜ ਰਿਹਾ, ਮੈਂ ਮੁਸਲਮਾਨ ਵਾਸਤੇ ਲੜ ਰਿਹਾ। ਸਿੱਖ ਹਮੇਸ਼ਾ ਹੀ ਇਨਸਾਫ ਪਸੰਦ ਦੀ ਲੜਾਈ ਲੜਦਾ ਵਾ, ਸਿੱਖ ਹਮੇਸ਼ਾ ਹੀ ਹੱਕ ਸੱਚ ਦੀ ਲੜਾਈ ਲੜਦਾ ਵਾ ਔਰ ਸਿੱਖ ਕਿਸੇ ਦੇ ਨਾਲ ਧੱਕਾ ਹੁੰਦਾ ਵੇਖ ਕੇ ਬਰਦਾਸ਼ਤ ਨਹੀਂ ਕਰਦਾ। ਔਰ ਇਹ ਕੀ ਦੱਸ ਰਹੀ ਹੈ ਕੰਗਣਾ ਕਿ ਸਿੱਖਾਂ ਨੇ ਧੱਕਾ ਕੀਤਾ? ਔਰ ਮੈਂ ਪੁੱਛਣਾ ਚਾਹੁੰਦਾ ਵਾਂ ਫਿਲਮ ਬਣਾਉਣ ਵਾਲਿਆਂ ਨੂੰ, ਫਿਲਮ ਦੇ ਸਟੋਰੀ ਬਣਾਉਣ ਦੇਣ ਵਾਲਿਆਂ ਨੂੰ ਕਿ ਤੁਸੀਂ ਦੱਸੋ ਕਿ ਜਿਹੜਾ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਉਹਦੇ ਤੇ ਵੀ ਫਿਲਮ ਬਣਾਓਗੇ? ਜੇ ਅਸੀਂ ਆਪਣੇ ਧੱਕੇ ਦੀ ਗੱਲ ਕਰੀਏ ਤੇ ਹਰ ਇੱਕ ਹਿੰਦੁਸਤਾਨੀ ਦੇ ਰੋਮ ਤੇ ਖੜੇ ਹੋਣਗੇ ਉਹ ਧੱਕਾ ਸੁਣ ਕੇ। ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਅੱਜ ਲੋਕ ਸਮਝਦਾਰ ਆ, ਲੋਕ ਸਿਆਣੇ ਆ। ਹਰ ਇੱਕ ਧਰਮ, ਹਰ ਇੱਕ ਮਜ਼ਹਬ ਔਰ ਹਰ ਇੱਕ ਕਿੱਤੇ ਦੇ ਔਰ ਹਰ ਇੱਕ ਸਟੇਟ ਦੇ ਲੋਕ ਸਿਆਣੇ ਆ। ਔਰ ਕੰਗਣਾ ਹਮੇਸ਼ਾ ਹੀ ਦੇਸ਼ ਨੂੰ ਪਾੜਨ ਦੀ ਗੱਲ ਕਰਦੀ ਆ, ਸਟੇਟਾਂ ਨੂੰ ਵੰਡਣ ਦੀ ਨੀਤੀ ਦੀ ਗੱਲ ਕਰਦੀ ਆ, ਸਟੇਟਾਂ ਦੇ ਵਿੱਚ ਵਿਵਾਦ ਖੜਾ ਕਰਨ ਦੀ ਗੱਲ ਕਰਦੀ ਆ।
ਵੰਡਣ ਵੰਡਣ ਦੀ ਨੀਤੀ ਨਾਲ
ਔਰ ਮੈਂ ਇਹ ਗੱਲ ਕਹਿੰਦਾ ਵਾਂ ਕਿ ਇਹਦੇ ਤੋਂ ਜਿਹੜੀ ਪਾਰਲੀਮੈਂਟ 'ਚ ਮੈਂਬਰ ਪਾਰਲੀਮੈਂਟ ਬਣਾਈ ਗਈ ਆ, ਇਹਦੇ ਤੋਂ ਰਿਜ਼ਾਈਨ ਲੈਣਾ ਚਾਹੀਦਾ ਵਾ। ਜੇ ਭਾਰਤੀ ਜਨਤਾ ਪਾਰਟੀ ਇਹ ਗੱਲ ਤਾੜਨਾ ਕਰਦੀ ਆ ਵੀ ਕੰਗਣਾ ਦਾ ਜਿਹੜਾ ਬਿਆਨ ਸੀ ਉਹਦਾ ਆਪਣਾ ਬਿਆਨ ਸੀ, ਪਰ ਜੇ ਉਹਦਾ ਆਪਣਾ ਬਿਆਨ ਸੀ ਤੇ ਤੁਸੀਂ ਇਹੋ ਜਿਹੇ ਕਿਰਦਾਰ ਦੇ ਇਨਸਾਨ ਨੂੰ ਪਾਰਲੀਮੈਂਟ ਵਿੱਚ ਐਮਪੀ ਕਿਉਂ ਰੱਖਿਆ? ਉਹਦੇ ਤੋਂ ਅਸਤੀਫਾ ਮੰਗੋ। ਜੇ ਤੁਸੀਂ ਸਿੱਖਾਂ ਦੇ ਹਮਦਰਦੀ ਜੋ, ਜੇ ਉਹਨੇ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਤੁਸੀਂ ਅੱਜ ਦਿਖਾਓ।
ਟਿਕਟ ਕਿਉਂ ਦਿੱਤੀ?
ਹਾਂ, ਮੈਂ ਨਾਲ ਦੀ ਨਾਲ ਜਿਹੜੇ ਭਾਜਪਾ ਦੇ ਵਿੱਚ ਸਿਰਕੱਢ ਲੀਡਰ ਆ, ਚਾਹੇ ਕੁਝ ਸਾਡੇ ਸਮਾਜ ਦੇ ਸੰਤ ਵੀ ਆ, ਮੈਂ ਦੋ ਚੀਜ਼ਾਂ ਕਹੂੰਗਾ, ਉਹ ਵੀ ਅੱਜ ਕਿੱਥੇ ਗਏ ਨੇ? ਸੁੱਤੇ ਹੋਏ ਨੇ ਕਿ ਪੰਜਾਬ ਦੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ, ਪੰਜਾਬ ਦੀ ਸ਼ਰੇਆਮ ਕਿਰਦਾਰ ਕੁਸ਼ੀ ਫਿਲਮ ਦੇ ਵਿੱਚ ਦਿਖਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਗੱਲ ਉਹਨਾਂ ਦੀਆਂ ਜ਼ਬਾਨਾਂ ਤੇ ਵਲ ਪੈ ਗਏ ਕਿ ਅੱਜ ਉਹ ਜ਼ਬਾਨਾਂ ਬੰਦ ਆ? ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਵੇਂ ਭਾਈ ਜਸਵੰਤ ਸਿੰਘ ਖਾਲੜਾ ਨੇ ਸਿੱਖਾਂ ਨਾਲ ਹੋਏ ਧੱਕੇ ਦੀ ਫਿਲਮ ਬਣਾਈ ਸੀ ਤੇ ਸਰਕਾਰ ਨੇ ਉਹਦੇ ਤੇ ਬੈਨ ਲਾ ਦਿੱਤਾ, ਅੱਜ ਜਿਹੜੀ ਕੰਗਣਾ ਨੇ ਫਿਲਮ ਬਣਾਈ ਆ ਇਹਦੇ ਤੇ ਵੀ ਸਰਕਾਰ ਬੈਨ ਲਾਵੇ। ਸਰਕਾਰ ਦੋਗਲੀ ਰਾਜਨੀਤੀ ਨਾ ਦਿਖਾਲੇ, ਸਰਕਾਰ ਨਿਰਪੱਖ ਦੀ ਰਾਜਨੀਤੀ ਕਰੇ। ਸਿੱਖਾਂ ਨੇ ਹਮੇਸ਼ਾ ਹੀ ਨਿਰਪੱਖ ਵਾਲੀ ਰਾਜਨੀਤੀ ਕੀਤੀ ਹੈ। ਚਾਲੀ ਸਾਲ ਰਾਜ ਕੀਤਾ ਸਿੱਖਾਂ ਨੇ, ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਸਾਲ ਰਾਜ ਚੱਲਿਆ ਖਾਲਸਾ ਰਾਜ, ਕੋਈ ਦੰਗਾ ਨਹੀਂ ਹੋਇਆ, ਕਿਸੇ ਨਾਲ ਕੋਈ ਬਲਾਤਕਾਰ ਨਹੀਂ ਹੋਇਆ, ਕਿਸੇ ਦੇ ਘਰ ਕੋਈ ਚੋਰੀ ਨਹੀਂ ਹੋਈ। ਅੱਜ ਤੁਸੀਂ ਦੇਖੋ ਕਲਕੱਤੇ ਦੇ ਵਿੱਚ ਬਲਾਤਕਾਰ ਹੋਇਆ, ਪਿਛਲੇ ਟਾਈਮ ਤੇ ਬਲਾਤਕਾਰ ਹੋਏ, ਉਹਨਾਂ ਨੂੰ ਇਨਸਾਫ ਮਿਲੇ? ਉਹਨਾਂ ਪਰਿਵਾਰਾਂ ਨੂੰ ਇਨਸਾਫ ਮਿਲੇ? ਜਿਨ੍ਹਾਂ ਦੇ ਨਾਲ ਧੱਕਾ ਹੋਇਆ ਉਹਨਾਂ ਨੂੰ ਇਨਸਾਫ ਮਿਲੇ?
ਕਿ ਕਦੀ ਫਿਲਮਾਂ ਬਣਾ ਕੇ ਰਾਜ ਨਹੀਂ ਕੀਤੇ ਜਾਣੇ, ਰਾਜ ਕੀਤੇ ਜਾਣੇ ਆ ਕਿਰਦਾਰਾਂ ਦੇ ਨਾਲ। ਸਿੱਖਾਂ ਦਾ ਕਿਰਦਾਰ ਬੜਾ ਉੱਚਾ ਵਾ, ਸਿੱਖਾਂ ਦਾ ਕਿਰਦਾਰ ਫਿਲਮਾਂ ਦੇ ਵਿੱਚ ਨੀਵਾਂ ਕਰਕੇ ਨਹੀਂ ਦਿਖਾਲਿਆ ਜਾ ਸਕਦਾ। ਇਹ ਮੈਂ ਕਹਿਣਾ ਚਾਹੁੰਦਾ ਵਾਂ ਜਿਹੜੇ ਸ਼ਰਾਰਤੀ ਅਨਸਰ ਆ। ਔਰ ਨਾਲ ਦੀ ਨਾਲ ਇਹ ਵੀ ਡਾਕਟਰ ਸਾਹਿਬ ਕਹਿਣਾ ਚਾਹੁੰਦਾ ਵਾਂ ਕਿ ਕੋਈ ਟਾਈਮ ਸੀ ਸਿੱਖਾਂ ਨੇ ਮੁਗਲਾਂ ਨੂੰ ਭਜਾਇਆ ਸੀ ਅੱਗੇ ਅੱਗੇ, ਤੇ ਜਦੋਂ ਭੱਜਦਿਆਂ ਨੂੰ ਹੋਰ ਕੁਛ ਨਹੀਂ ਤਾਂ ਜਨਾਨੀਆਂ ਅੱਗੇ ਕਰ ਦਿੱਤੀਆਂ ਸੀ। ਤੇ ਅੱਜ ਜਿਹੜੇ ਸਿੱਖਾਂ ਦੇ ਵਿਰੋਧੀ ਆ ਉਹ ਕੰਗਣਾ ਵਰਗੀਆਂ ਬੀਬੀਆਂ ਨੂੰ ਅੱਗੇ ਕਰਕੇ ਸਹਾਰਾ ਨਾ ਲੈਣ। ਜੇ ਕੋਈ ਗੱਲ ਕਿਤੇ ਵੀ ਬਹਿ ਕੇ ਕਰਨ ਵਾਲੀ ਆ, ਟੇਬਲ ਟੂ ਕਰਨ ਵਾਲੀ ਆ, ਤੇ ਸਿੱਖਾਂ ਦੇ ਵਿੱਚ ਬਹੁਤ ਸਾਰੇ ਸੁਲਝੇ ਵਿਦਵਾਨ ਬੰਦੇ ਆ, ਬਹਿ ਕੇ ਗੱਲ ਕਰ ਲੈਣ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਮੈਂ ਤੁਹਾਡੇ ਇੱਥੇ ਰੋਕਣਾ ਚਾਹੂੰਗਾ ਕਿ ਕੀ ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਸਿਰਮੌਰ ਸ਼੍ਰੋਮਣੀ ਕਮੇਟੀ ਆ ਔਰ ਉਹਦੇ ਨਾਲ ਲੱਗਦੀਆਂ ਹੋਰ ਵੀ ਕਈ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਆਪਣਾ ਵੱਖਰਾ ਸਥਾਨ ਰੱਖਦੀਆਂ, ਕੀ ਉਹ ਇਸ ਬਾਰੇ ਕੁਛ ਨਹੀਂ ਕਰ ਸਕਦੀ?
ਮੈਂ ਮੀਡੀਆ ਦੇ ਜ਼ਰੀਏ, ਤੁਹਾਡੇ ਮਾਧਿਅਮ ਦੇ ਜ਼ਰੀਏ ਗੱਲ ਕਹਿਣੀ ਚਾਹੁੰਦਾ ਵਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਨਾਲ ਦੀ ਨਾਲ ਸਿੱਖ ਜਥੇਬੰਦੀਆਂ ਨੂੰ ਕਿ ਇਸ ਫਿਲਮ ਦਾ ਡਟ ਕੇ ਵਿਰੋਧ ਕੀਤਾ ਜਾਵੇ। ਵੱਡੇ ਪੱਧਰ ਤੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ, ਲੋਕਲ ਐਸਡੀਐਮ ਅਫਸਰ ਜਿਹੜੇ ਅਫਸਰ ਨੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣ ਕਿ ਇਹ ਫਿਲਮ ਕਦੀ ਵੀ ਜਿਹੜੀ ਆ ਲਾਈ ਨਾ ਜਾਵੇ, ਇਹਨੂੰ ਬੈਨ ਕੀਤਾ ਜਾਵੇ। ਔਰ ਨਾਲ ਦੀ ਨਾਲ ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਹਜੇ ਫਿਲਮ ਛੇ ਤਰੀਕ ਨੂੰ ਲੱਗਣੀ ਆ ਔਰ ਉਹਦਾ ਹਜੇ ਟ੍ਰੇਲਰ ਰਿਲੀਜ਼ ਕੀਤਾ ਗਿਆ ਵਾ, ਤੇ ਸ਼੍ਰੋਮਣੀ ਕਮੇਟੀ ਆਪਣਾ ਸਿੱਖਾਂ ਦੀ ਹੋਣ ਦੀ ਅੱਜ ਗੱਲ ਦਰਸਾਵੇ, ਅੱਜ ਵੱਡੇ ਤੋਂ ਵੱਡਾ ਵਕੀਲ ਖੜਾ ਕਰੇ ਇਸ ਫਿਲਮ ਰੋਕਣ ਲਈ। ਉਹ ਕਿਉਂਕਿ ਆਪਾਂ ਹਰ ਤਰ੍ਹਾਂ ਦੀ ਲੜਾਈ ਲੜੀਏ, ਜਿੱਥੇ ਅਸੀਂ ਪ੍ਰੋਟੈਸਟ ਕਰਨਾ ਉੱਥੇ ਅਸੀਂ ਕਾਨੂੰਨੀ ਵੀ ਲੜਾਈ ਲੜੀਏ। ਔਰ ਕਦੀ ਵੀ ਸਿੱਖਾਂ ਨੇ ਵੱਖਰੇ ਦੇਸ਼ ਦੀ ਮੰਗ ਨਹੀਂ ਕੀਤੀ, ਵੱਧ ਅਧਿਕਾਰਾਂ ਦੀ ਗੱਲ ਕੀਤੀ ਆ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਵੱਧ ਅਧਿਕਾਰਾਂ ਦੀ ਗੱਲ ਕੀਤੀ ਆ, ਸਿੱਖਾਂ ਦਾ ਬਣਦਾ ਹੱਕ, ਪੰਜਾਬ ਦਾ ਬਣਦਾ ਹੱਕ ਲੈਣ ਦੀ ਗੱਲ ਕੀਤੀ ਆ। ਔਰ ਅੱਜ ਕੀ ਤੁਸੀਂ ਸੰਤ ਜੀ ਨੂੰ ਇਹ ਸਾਬਤ ਕਰ ਦੋ ਕਿ ਸੰਤ ਖਾਲਿਸਤਾਨ ਦੀ ਗੱਲ ਕਰਦੇ ਸੀ? ਸੰਤਾਂ ਨੇ ਇਹ ਵੀ ਗੱਲ ਕਹੀ ਕਿ ਜੇ ਕੋਈ ਧੱਕੇ ਨਾਲ ਸਾਨੂੰ ਖਾਲਿਸਤਾਨ ਦੇਣਾ ਚਾਹੁੰਦਾ ਤੇ ਧੱਕੇ ਨਾਲ ਇਹ ਚੀਜ਼ ਨਹੀਂ ਮੋੜੇ, ਅਸੀਂ ਖਾਲਿਸਤਾਨ ਲੈਣ ਨੂੰ ਵੀ ਤਿਆਰ ਆ। ਅਸੀਂ ਆਪਣਾ ਦੇਸ਼ ਚਲਾ ਸਕਦੇ ਹਾਂ, ਪਰ ਅਸੀਂ ਇਸ ਦੇਸ਼ ਤੋਂ ਵੱਖ ਹੋਣ ਦੀ ਵੀ ਕਦੀ ਗੱਲ ਨਹੀਂ ਕੀਤੀ। ਔਰ ਅਸੀਂ ਇਸ ਦੇਸ਼ ਦੇ ਨਾਲ ਹਮੇਸ਼ਾ ਹੀ ਹਮਦਰਦੀ ਦਾ ਪ੍ਰਗਟਾਵਾ ਰੱਖਿਆ ਵਾ ਔਰ ਸਾਰੇ ਫਿਰਕਿਆਂ ਦਾ, ਸਾਰੇ ਧਰਮਾਂ ਦਾ ਸਿੱਖ ਹਮੇਸ਼ਾ ਸਤਿਕਾਰ ਕਰਦਾ ਵਾ। ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜੇ ਇਹ ਫਿਲਮ ਸਰਕਾਰ ਚਲਾਉਣ ਵਿੱਚ ਸਹਾਇਕ ਹੁੰਦੀ ਆ, ਸਾਥ ਦਿੰਦੀ ਆ, ਤੇ ਫਿਰ ਓਨੀ ਦੋਸ਼ੀ ਸਰਕਾਰ ਆ ਜਿੰਨੀ ਦੋਸ਼ੀ ਕੰਗਣਾ ਵਾ। ਔਰ ਮੈਂ ਕਹੂੰਗਾ ਕਿ ਸਿੱਖਾਂ ਨੂੰ ਹੋਰ ਮਸਲਿਆਂ ਤੇ ਵੀ ਵਖਰੇਵੇਂ ਹੋ ਸਕਦੇ ਆ, ਪਰ ਜਦੋਂ ਸਿੱਖਾਂ ਦੀ ਕੋਈ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਦਾ ਤੇ ਸਾਨੂੰ ਇਕੱਠਿਆਂ ਹੋ ਕੇ, ਇਕਜੁੱਟ ਹੋ ਕੇ, ਤੁਸੀਂ ਕਿਸੇ ਵੀ ਪਾਰਟੀ ਦੇ ਵਿੱਚ ਹੋ, ਤੁਸੀਂ ਕਿਸੇ ਵੀ ਥਾਂ ਤੇ ਹੋ, ਪਰ ਤੁਹਾਨੂੰ ਪੰਜਾਬ ਦੀ ਆਣ ਤੇ ਬਾਣ, ਤੇ ਆਪਣੀ ਅਣਖ ਤੇ ਗੈਰਤ ਵਾਸਤੇ ਤੁਹਾਨੂੰ ਇਕੱਠਿਆਂ ਹੋਣ ਦੀ ਲੋੜ ਆ। ਸੰਪਰਦਾਵਾਂ ਨੂੰ ਵੀ ਇਕੱਠਿਆਂ ਹੋ ਕੇ ਇਸ ਮਸਲੇ ਤੇ ਆਉਣ ਦੀ ਲੋੜ ਆ। ਸਾਡੀਆਂ ਜਿਹੜੀਆਂ ਪੰਥਕ ਜਥੇਬੰਦੀਆਂ, ਉਹਨਾਂ ਨੂੰ ਵੀ ਇਕੱਠਿਆਂ ਹੋ ਕੇ ਇਸ ਮਸਲੇ ਤੇ ਆਉਣ ਦੀ ਲੋੜ ਆ ਕਿ ਉਹ ਸਿੱਖਾਂ ਦੀ ਕਿਰਦਾਰ ਕੁਸ਼ੀ ਦਿਖਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਅਸੀਂ ਉਹ ਕਿਰਦਾਰ ਕੁਸ਼ੀ ਨਹੀਂ ਦਿਖਾਲਣ ਦੇਣੀ, ਬਲਕਿ ਸਿੱਖਾਂ ਦਾ ਕਿਰਦਾਰ ਕੋਈ ਖਰਾਬ ਨਹੀਂ ਕਰ ਸਕਦਾ। ਅਸੀਂ ਇਤਿਹਾਸ ਬੜੇ ਬੜੇ ਤਗੜੇ ਰਚੇ ਨੇ, ਅਸੀਂ ਉਹ ਮੱਲਾਂ ਮਾਰੀਆਂ ਨੇ ਜਿਹੜੀਆਂ ਕੋਈ ਦੋਹਰੇ ਵੀ ਜੰਮ ਕੇ ਨਹੀਂ ਮਾਰ ਸਕਦਾ। ਸਿੱਖਾਂ ਨੇ ਦੇਸ਼ ਬਚਾਉਣ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਵਾ। ਇਸ ਹਿੰਦੁਸਤਾਨ ਦੀ ਜਿਹਦੀ ਗੱਲ ਕਰਦੇ ਆ, ਜਿਹਨੂੰ ਕਈਆਂ ਨਾਵਾਂ ਨਾਲ ਲਿਆ ਜਾਂਦਾ ਇਸ ਦੇਸ਼ ਦਾ ਨਾਂ, ਉਸ ਦੇਸ਼ ਨੂੰ ਬਚਾਉਣ ਵਾਸਤੇ ਸਾਡੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਾ ਬਲੀਦਾਨ ਦਿੱਤਾ ਸੀ ਤੇ ਫੇਰ ਜਾ ਕੇ ਇਹ ਦੇਸ਼ ਖੜਾ ਸੀ। ਮੈਂ ਕੰਗਣਾ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਕੰਗਣਾ, ਤੇਰੇ ਵਰਗੀਆਂ ਦਾ ਜੀਣਾ ਦੁੱਭਰ ਹੋਣਾ ਸੀ ਜੇ ਸਾਡੇ ਗੁਰੂ ਸਾਹਿਬ ਕੁਰਬਾਨੀ ਨਾ ਦਿੰਦੇ। ਤੁਹਾਡੇ ਵਰਗਿਆਂ ਨੂੰ ਜਿਹੜੇ ਅੱਜ ਤੁਸੀਂ ਬਿਲਕੁਲ ਜੀ ਬਿਲਕੁਲ, ਕੰਗਣਾ ਨੇ ਵੀ ਬੁਰਕਾ ਪਾਇਆ ਹੋਣਾ ਚਾਹੀਦਾ ਸੀ।
ਅੱਜ ਕੰਗਣਾ ਨੇ ਵੀ ਬੁਰਕਾ ਪਾਇਆ ਹੋਣਾ ਸੀ।
ਸਿੱਖ ਹਮੇਸ਼ਾ ਹੀ ਔਰਤ ਦਾ ਸਤਿਕਾਰ ਕਰਦਾ ਵਾ। ਅਸੀਂ ਔਰਤ ਦੇ ਬਰਖਲਾਫ ਨਹੀਂ ਬੋਲਦੇ, ਕਿਉਂਕਿ ਸਾਡੇ ਬਾਬੇ ਨਾਨਕ ਦਾ ਇੱਕ ਫਰਮਾਨ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਕੰਗਣਾ ਨੂੰ ਵੀ ਆਪਣੇ ਆਪ ਨੂੰ ਸੁਧਾਰਨਾ ਚਾਹੀਦਾ ਵਾ ਔਰ ਆਪਣੀ ਸ਼ਬਦਾਵਲੀ ਨੂੰ ਸਹੀ ਕਰਨਾ ਚਾਹੀਦਾ। ਕਦੀ ਤਾਂ ਉਹ ਕਿਸਾਨਾਂ ਦੇ ਬਰਖਲਾਫ ਬੋਲਦੀ ਆ, ਤੇ ਮੈਂ ਦੱਸਣਾ ਚਾਹੁੰਦਾ ਵਾਂ, ਕਿਸਾਨ ਇੱਕ ਅੰਨਦਾਤਾ ਵਾ, ਪੂਰੇ ਦੇਸ਼ ਦਾ ਢਿੱਡ ਭਰਦਾ ਵਾ। ਉਹ ਕਿਸਾਨ ਕਰਨਾਟਕਾ ਦਾ ਹੋਵੇ, ਉਹ ਕਿਸਾਨ ਆਂਧਰਾ ਦਾ ਹੋਵੇ, ਉਹ ਕਿਸਾਨ ਹਰਿਆਣੇ ਦਾ ਹੋਵੇ, ਉਹ ਕਿਸਾਨ ਪੰਜਾਬ ਦਾ ਹੋਵੇ, ਉਹ ਕਿਸਾਨ ਕਿਸੇ ਵੀ ਸਟੇਟ ਦਾ ਹੋਵੇ, ਉਹ ਇੱਕ ਅੰਨਦਾਤੇ ਦੀ ਤਰ੍ਹਾਂ ਕਿੰਨੇ ਲੱਖ ਲੋਕ ਆ ਦੇਸ਼ ਦੇ, ਕਰੋੜਾਂ ਦੇ ਹਿਸਾਬ ਨਾਲ ਸਾਡੀ ਆਬਾਦੀ ਆ ਤੇ ਕਰੋੜਾਂ ਦਾ ਢਿੱਡ ਭਰਦਾ ਵਾ। ਇਹੋ ਜਿਹੀਆਂ ਸ਼ਬਦਾਵਲੀਆਂ ਵਰਤਣ ਵਾਲਿਆਂ ਨੂੰ ਮੈਨੂੰ ਨਹੀਂ ਲੱਗਦਾ ਕਿ ਏਡੀ ਵੱਡੀ ਪੋਸਟ ਤੇ ਬਹਾਲਣਾ ਚਾਹੀਦਾ ਜਿੱਡੀ ਵੱਡੀ ਪੋਸਟ ਤੇ ਸਰਕਾਰ ਨੇ ਕੰਗਣਾ ਨੂੰ ਬਹਾਲ ਦਿੱਤਾ ਵਾ, ਇੱਕ ਐਮਪੀ ਬਣਾ ਕੇ ਉੱਥੇ ਲੈ ਗਏ ਪਾਰਲੀਮੈਂਟ ਦੇ ਵਿੱਚ। ਹਾਂ, ਜੇ ਕੋਈ ਚੰਗਾ ਕੰਮ ਕਰਦਾ ਤੇ ਸਿੱਖ ਉਹਦੀ ਸ਼ਲਾਘਾ ਵੀ ਕਰਦਾ, ਪਰ ਜੇ ਕੋਈ ਮਾੜਾ ਕਰਦਾ ਤੇ ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਅਸੀਂ ਇਸ ਫਿਲਮ ਦਾ ਡਟ ਕੇ ਵਿਰੋਧ ਕਰਾਂਗੇ। ਔਰ ਜੇ ਕੋਈ ਇਹੋ ਜਿਹੀਆਂ ਭੜਕਾਊ ਗੱਲਾਂ ਸਰਕਾਰ ਕਰਦੀ ਆ ਤੇ ਉਹਦੀ ਦੋਸ਼ੀ ਤੇ ਦੇਣਦਾਰ ਸਰਕਾਰ ਹੋਊਗੀ।
ਜੀ, ਬਹੁਤ ਬਹੁਤ ਧੰਨਵਾਦ ਝਾਮਕਾ ਸਾਹਿਬ। ਔਰ ਇੱਕ ਵਾਰੀ ਫੇਰ ਬੇਨਤੀ ਕਰਦਾ, ਵਤਨ ਦੀ ਮਿੱਟੀ ਚੈਨਲ ਦੇਖ ਰਹੇ ਸਰੋਤਿਆਂ ਦੇ ਰੂਬਰੂ ਇਹ ਪ੍ਰੋਗਰਾਮ ਕਿਵੇਂ ਦਾ ਲੱਗਾ, ਚੰਗਾ ਲੱਗਾ ਤੇ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਕਿਉਂਕਿ ਦੇਵ ਟੀਵੀ ਦੇ ਨਾਲ ਵੀ ਨਾਲ ਨਾਲ ਵੀ ਤੁਸੀਂ ਇਸ ਨੂੰ ਦੇਖ ਸਕਦੇ ਹੋ।
ਤੇ ਵੱਧ ਤੋਂ ਵੱਧ ਤੇ ਇਹਨੂੰ ਸ਼ੇਅਰ ਵੀ ਕਰ ਦਿਓ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।